ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਕਟਹਿੜਾ ਦੇ JYANI ਨੈਚੁਰਲ ਫਾਰਮ ਦੇ ਵਿੱਚ। ਬੜਾ ਖੂਬਸੂਰਤ JYANI ਨੈਚੁਰਲ ਫਾਰਮ ਹੈ ਇਹ। ਤੁਹਾਨੂੰ ਆਪਾਂ ਦੋਸਤੋ ਪੂਰਾ ਵਿਜ਼ਿਟ ਕਰਾਵਾਂਗੇ ਤੇ JYANI ਨੈਚੁਰਲ ਫਾਰਮ ਦੇ ਬਾਰੇ ਕਰਾਂਗੇ ਗੱਲਾਂ ਬਾਤਾਂ, ਇੱਥੋਂ ਦੀ ਖਾਸੀਅਤ ਦੇ ਬਾਰੇ, ਇਹ ਕਦੋਂ ਬਣਿਆ, ਕਿਹਨਾਂ ਨੇ ਬਣਾਇਆ ਤੇ ਮੌਜੂਦਾ ਸਮੇਂ ਦੇ ਵਿੱਚ JYANI ਨੈਚੁਰਲ ਫਾਰਮ ਦੇ ਵਿੱਚ ਕਿਹੜੀਆਂ-ਕਿਹੜੀਆਂ ਸੇਵਾਵਾਂ ਨੇ, ਉਹ ਸਾਰੀ ਗੱਲਬਾਤ ਕਰਾਂਗੇ ਤੇ ਤੁਹਾਨੂੰ ਇਹ ਪੂਰਾ ਵਿਜ਼ਿਟ ਕਰਾਵਾਂਗੇ। ਤੁਸੀਂ ਵੀਡੀਓ ਨੂੰ ਦੋਸਤੋ ਐਂਡ ਤੱਕ ਜ਼ਰੂਰ ਦੇਖਿਓ। ਤੇ ਆਓ ਚੱਲਦੇ ਹਾਂ ਆਪਾਂ JYANI ਨੈਚੁਰਲ ਫਾਰਮ ਦੇ ਅੰਦਰ ਤੇ ਦੇਖਦੇ ਹਾਂ ਇਹ ਫਾਰਮ ਹਾਊਸ ਅੰਦਰਲੇ ਪਾਸਿਓਂ ਕਿਵੇਂ ਦਾ ਬਣਿਆ ਹੋਇਆ। ਗੱਲ ਕਰੀਏ JYANI ਨੈਚੁਰਲ ਫਾਰਮ ਦੇ ਪਿਛੋਕੜ ਦੀ, ਤਾਂ ਇਹ ਪਹਿਲਾਂ ਇੱਕ ਛੋਟਾ ਜਿਹਾ ਫਾਰਮ ਹਾਊਸ ਸੀ ਤੇ ਖੇਤੀ ਕਰਦਿਆਂ ਇੱਥੇ ਥੋੜ੍ਹਾ ਬਹੁਤ ਰਹਿਣ ਸਹਿਣ ਦਾ ਪ੍ਰਬੰਧ ਸੀ। ਤਕਰੀਬਨ ਉੱਨੀ ਸੌ ਸੱਠ ਪੈਂਹਠ ਦੇ ਵਿੱਚ ਇੱਥੇ ਚੌਧਰੀ ਸਾਹਿਬ ਰਾਮ ਜੀ ਜੈਣੀ, ਉਹਨਾਂ ਨੇ ਇੱਥੇ ਇਹ ਹਵੇਲੀ ਬਣਾਈ, ਜਿਹੜੀ ਤੁਹਾਨੂੰ ਆਪਾਂ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ। ਇਹ ਹਵੇਲੀ ਤਕਰੀਬਨ ਚਾਰ ਕੁ ਏਕੜ ਦੇ ਵਿੱਚ ਬਣੀ ਹੋਈ ਆ। ਦੋਸਤੋ, ਇੱਕ ਸੌ ਤੀਹ ਏਕੜ ਜ਼ਮੀਨ ਦੇ ਵਿੱਚ ਇੱਥੇ ਨੈਚੁਰਲ ਜਿਹੜੀ ਉਹ ਖੇਤੀ ਕੀਤੀ ਜਾਂਦੀ ਆ। ਦੋ ਹਜ਼ਾਰ ਪੰਜ ਦੇ ਵਿੱਚ ਨੈਚੁਰਲ ਖੇਤੀ ਕਰਨ ਦੀ ਸ਼ੁਰੂਆਤ ਕੀਤੀ ਗਈ ਤੇ ਦੋ ਹਜ਼ਾਰ ਅੱਠ ਨੌ ਦੇ ਵਿੱਚ ਗੌਰਮੈਂਟ ਦੇ ਵੱਲੋਂ JYANI ਨੈਚੁਰਲ ਫਾਰਮ ਨੂੰ ਸਰਟੀਫਾਈਡ ਕਰ ਦਿੱਤਾ ਗਿਆ। ਹੌਲੀ ਹੌਲੀ ਕਰਕੇ ਇਸ ਫਾਰਮ ਨੂੰ ਟੂਰਿਜ਼ਮ ਦੇ ਪਰਪਸ ਦੇ ਵਜੋਂ ਵੀ ਸ਼ੁਰੂ ਕੀਤਾ, ਜਿੱਥੇ ਦੋ ਹਜ਼ਾਰ ਨੌ ਦਸ ਦੇ ਵਿੱਚ ਗੌਰਮੈਂਟ ਦੇ ਵੱਲੋਂ ਅਫਗਾਨਿਸਤਾਨ ਦੀ ਕ੍ਰਿਕਟ ਟੀਮ ਦਾ ਦੌਰਾ ਕਰਵਾਇਆ ਗਿਆ। ਤਕਰੀਬਨ ਵੀਹ ਕੁ ਸਾਲ ਤੋਂ ਇੱਥੇ ਟੋਟਲ ਨੈਚੁਰਲ ਖੇਤੀ ਕੀਤੀ ਜਾਂਦੀ ਆ। ਦੋਸਤੋ, ਇੱਥੇ ਹੁਣ ਟੂਰਿਜ਼ਮ ਕਰਕੇ ਜਿਹੜਾ ਲੋਕਾਂ ਦਾ ਆਉਣਾ ਜਾਣਾ ਉਹ ਵੀ ਰਹਿੰਦਾ। ਬਾਹਰੋਂ ਆਏ ਗੈਸਟ ਦੇ ਵਾਸਤੇ ਇੱਥੇ ਰੁਕਣ ਦੇ ਲਈ ਜਿਹੜੇ ਉਹ ਬਹੁਤ ਸੋਹਣਾ ਪ੍ਰਬੰਧ ਨੇ। ਇਹ ਤੁਹਾਨੂੰ ਆਪਾਂ ਇੱਥੇ JYANI ਨੈਚੁਰਲ ਫਾਰਮ ਦੇ ਵਿੱਚ ਜਿਹੜੇ ਬੈੱਡਰੂਮ ਬਣੇ ਹੋਏ ਆ ਉਹ ਦਿਖਾ ਰਹੇ ਆ ਅੰਦਰਲੇ ਪਾਸੇ ਤੋਂ। ਬਹੁਤ ਖੂਬਸੂਰਤ ਸਾਫ ਸੁਥਰੇ ਜਿਹੜੇ ਬੈੱਡਰੂਮ ਆ, ਕਿਉਂਕਿ ਇੱਥੇ ਅਕਸਰ ਹੀ ਜਿਹੜੇ ਟੂਰਿਜ਼ਮ ਕਰਕੇ ਬਾਹਰੋਂ ਲੋਕ ਆਉਂਦੇ ਆ ਇੱਥੇ ਵਿਜ਼ਿਟ ਕਰਨ, ਤਾਂ ਉਹਨਾਂ ਦੇ ਜਿਹੜਾ ਰਹਿਣ ਸਹਿਣ ਦੇ ਵਾਸਤੇ ਇਹ ਤੁਹਾਨੂੰ ਆਪਾਂ ਰੂਮ ਆ ਉਹ ਦਿਖਾ ਰਹੇ ਆ।
ਦੋਸਤੋ, ਇੱਥੇ ਜਿੰਨਾ ਵੀ ਜਿਹੜੇ ਪ੍ਰਬੰਧ ਨੇ ਉਹ ਸਾਰੇ ਟ੍ਰੈਡੀਸ਼ਨਲ ਦੇਸੀ ਤਰੀਕੇ ਦੇ ਨਾਲ ਚੀਜ਼ਾਂ ਨੇ। ਜਿਸ ਤਰ੍ਹਾਂ ਤੁਸੀਂ ਇਹ ਮੰਜਾ ਦੇਖ ਰਹੇ ਸੀ ਵੀਡੀਓ ਕਲਿੱਪ ਦੇ ਵਿੱਚ ਬਾਹਰ, ਤਾਂ ਇਹ ਅੰਦਰ ਬੈੱਡਰੂਮ ਬਣੇ ਹੋਏ ਆ। ਹਰੇਕ ਬੈੱਡਰੂਮ ਦਾ ਅਲੱਗ-ਅਲੱਗ ਇਹਨਾਂ ਨੂੰ ਕਲਰ ਕੰਬੀਨੇਸ਼ਨ ਦਿੱਤਾ ਗਿਆ ਹੈ। ਬਹੁਤ ਸੋਹਣਾ ਜਿਹੜਾ ਇਸ JYANI ਨੈਚੁਰਲ ਫਾਰਮ ਦਾ ਵਿਊ ਆ। ਇਹ ਤੁਹਾਨੂੰ ਆਪਾਂ ਦੋਸਤੋ ਇੱਥੋਂ ਦੇ ਜਿਹੜੇ ਅੰਦਰ ਬੈੱਡਰੂਮ ਬਣੇ ਨੇ ਇਸ ਫਾਰਮ ਹਾਊਸ ਦੇ, ਉਹ ਦਿਖਾ ਰਹੇ ਹਾਂ। ਤੇ ਆਓ ਅਗਲੇ ਬੈੱਡਰੂਮ ਦੇ ਵਿੱਚ ਚੱਲਦੇ ਹਾਂ। ਇਹ ਵੀ ਦੋਸਤੋ ਕਾਫੀ ਖੁੱਲ੍ਹਾ ਡੁੱਲਾ ਤੇ ਵੱਡਾ ਬੈੱਡਰੂਮ ਇਸ ਦੇ ਵਿੱਚ ਬਣਿਆ ਹੋਇਆ। ਇਹ ਬੈੱਡਰੂਮ ਇੱਥੋਂ ਜਿਹੜੀ ਰਿਹਾਇਸ਼ ਦੇ ਪ੍ਰਬੰਧ ਨੇ ਦੋਸਤੋ, ਜਿਸ ਤਰ੍ਹਾਂ ਸ਼ਹਿਰਾਂ ਤੋਂ ਬਿਲਕੁਲ ਹਟ ਕੇ ਸਾਈਡ ਤੇ ਆ, ਜਿੱਥੇ ਬੰਦਾ ਇੱਕ ਸ਼ਾਂਤ ਜਿਹਾ ਮਾਹੌਲ ਲੱਭਦਾ ਹੈ, ਉਹ ਚੀਜ਼ ਇੱਥੇ JYANI ਨੈਚੁਰਲ ਫਾਰਮ ਦੇ ਵਿੱਚ ਮਿਲਦੀ ਆ। ਇਹ ਉੱਪਰਲੇ ਪਾਸੇ ਇੱਕ ਬੈੱਡਰੂਮ ਬਣਿਆ ਹੋਇਆ। ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ ਕਿ ਹਰੇਕ ਜਿਹੜਾ ਬੈੱਡਰੂਮ ਆ ਉਸ ਦਾ ਜਿਹੜਾ ਕਲਰ ਕੰਬੀਨੇਸ਼ਨ ਉਹ ਅਲੱਗ-ਅਲੱਗ ਤਰੀਕੇ ਦਾ ਦਿੱਤਾ ਗਿਆ। ਇੱਥੇ ਟ੍ਰੈਫਿਕ ਦੇ ਸ਼ੋਰ ਸ਼ਰਾਬੇ ਤੋਂ ਦੂਰ ਸਿਰਫ ਇੱਥੇ ਜਿਹੜੀ ਕੁਦਰਤੀ ਚੀਜ਼ਾਂ, ਪੰਛੀਆਂ ਦੀਆਂ ਆਵਾਜ਼ਾਂ, ਉਹ ਚੀਜ਼ਾਂ ਇੱਥੇ ਸੁਣਾਈ ਦਿੰਦੀਆਂ ਨੇ। ਬੜਾ ਸੋਹਣਾ, ਬੜਾ ਸਾਫ ਸੁਥਰਾ, ਖੂਬਸੂਰਤ ਮਾਹੌਲ ਆ JYANI ਨੈਚੁਰਲ ਫਾਰਮ ਦਾ। ਇਹ ਸਾਰੇ ਸਾਹਮਣੇ ਜਿਹੜੇ ਦੋਸਤੋ ਤੁਹਾਨੂੰ ਆਪਾਂ ਦਿਖਾ ਰਹੇ ਸੀ, ਇਹ ਸਾਰੇ ਇੱਥੇ ਬੈੱਡਰੂਮ ਬਣੇ ਹੋਏ ਆ। ਉਸ ਤੋਂ ਬਾਅਦ ਇੱਥੋਂ ਦੀ ਜਿਹੜੀ ਇਹ ਕਿਚਨ ਆ ਉਹ ਵੀ ਬਿਲਕੁਲ ਟ੍ਰੈਡੀਸ਼ਨਲ ਦੇਸੀ ਤਰੀਕੇ ਦੀ। ਇੱਥੇ ਜਿਹੜੀ ਰੋਟੀ ਤਿਆਰ ਹੁੰਦੀ ਆ ਉਹ ਤੰਦੂਰ 'ਤੇ ਜਾਂ ਚੁੱਲ੍ਹੇ ਦੇ ਉੱਪਰ ਤਿਆਰ ਕੀਤੀ ਜਾਂਦੀ ਆ। ਇੱਥੇ ਇਹ ਓਪਨ ਧੁੱਪ ਦੇ ਵਿੱਚ ਬੈਠਣ ਦੇ ਵਾਸਤੇ, ਤੇ ਇਸ ਤੋਂ ਇਲਾਵਾ ਬਿਲਕੁਲ ਨਾਲ ਹੀ ਇਹ ਕਿਚਨ ਦੇ ਦੂਜੇ ਪਾਸੇ ਜਿਹੜਾ ਰੈਸਟੋਰੈਂਟ ਬਣਿਆ ਹੋਇਆ। ਇਹ ਸਾਹਮਣੇ ਤੁਹਾਨੂੰ ਦੋਸਤੋ ਰੈਸਟੋਰੈਂਟ ਦਿਖਾ ਰਹੇ ਆ, ਜਿੱਥੇ ਬੈਠ ਕੇ ਤੁਸੀਂ ਇਸ ਨੈਚੁਰਲ ਖਾਣੇ ਦਾ ਆਨੰਦ ਮਾਣ ਸਕਦੇ ਹੋ। ਇੱਥੇ ਟੂਰਿਜ਼ਮ ਨੂੰ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ, ਤਾਂ ਇੱਥੇ ਬਹੁਤ ਸਾਰੇ ਜਿਹੜੇ ਸਕੂਲਾਂ ਦੇ ਬੱਚੇ ਉਹਨਾਂ ਨੂੰ ਵੀ ਵਿਜ਼ਿਟ ਕਰਾਇਆ ਜਾਂਦਾ ਹੈ। ਵੱਡੀਆਂ ਵੱਡੀਆਂ ਜਿਹੜੀਆਂ ਫਿਲਮੀ ਹਸਤੀਆਂ, ਐਕਟਰ, ਕਲਾਕਾਰ ਉਹ ਵੀ ਇੱਥੇ ਅਕਸਰ ਆਉਂਦੇ ਰਹਿੰਦੇ ਆ। ਪਿੱਛੇ ਜੇ ਦਿਲਜੀਤ ਦੋਸਾਂਝ ਇੱਥੇ ਤਕਰੀਬਨ ਚਾਰ ਪੰਜ ਦਿਨ ਸਟੇਅ ਕਰਕੇ ਗਏ ਆ। ਤੁਸੀਂ ਫੋਟੋ ਦੇਖ ਰਹੇ ਹੋ ਪਰਿਵਾਰ ਦੇ ਨਾਲ। ਹੋਰ ਅਗਰ ਫਿਲਮੀ ਕਲਾਕਾਰ ਜਾਂ ਐਕਟਰਾਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਨਿੰਜਾ, ਦੇਵ ਖਰੋੜ, ਗੁੱਗੂ ਗਿੱਲ, ਜੋਗਰਾਜ ਸਮੇਤ ਕਾਫੀ ਸਾਰੇ ਜਿਹੜੇ ਪੰਜਾਬੀ ਫਿਲਮਾਂ ਦੇ ਕਲਾਕਾਰ, ਐਕਟਰ ਉਹ ਇੱਥੇ ਸਟੇਅ ਕਰ ਚੁੱਕੇ ਨੇ। ਕਿਉਂਕਿ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸੀ ਕਿ ਇਹ ਭੀੜ ਭੜੱਕੇ ਤੋਂ ਦੂਰ ਬਹੁਤ ਸ਼ਾਂਤ ਜਿਹੇ ਏਰੀਏ ਦੇ ਵਿੱਚ ਇਹ JYANI ਨੈਚੁਰਲ ਫਾਰਮ ਬਣਿਆ ਹੋਇਆ, ਜਿੱਥੇ ਖਾਣਾ ਉਹ ਵੀ ਨੈਚੁਰਲ, ਰਹਿਣ ਸਹਿਣ ਉਹ ਵੀ ਬਹੁਤ ਵਧੀਆ ਤਰੀਕੇ ਦਾ ਮਿਲਦਾ। ਤਾਂ ਹਰ ਇੱਕ ਬੰਦਾ ਜਿਹੜਾ ਉਹ ਇੱਦਾਂ ਦੀ ਥਾਂ ਨੂੰ ਰਹਿਣ ਸਹਿਣ ਦੇ ਵਾਸਤੇ ਪਹਿਲ ਦਿੰਦਾ। ਉਸ ਤੋਂ ਬਾਅਦ ਗੱਲ ਕਰੀਏ ਤਾਂ ਇਹ ਅੰਦਰਲੇ ਪਾਸੇ ਜਿਹੜਾ JYANI ਨੈਚੁਰਲ ਫਾਰਮ ਦੇ ਵਿੱਚ ਪਰਿਵਾਰ ਦਾ ਆਪਣਾ ਰਿਹਾਇਸ਼ ਦਾ ਘਰ ਬਣਿਆ ਹੋਇਆ, ਇਹ ਵੀ ਬਹੁਤ ਖੂਬਸੂਰਤ ਆ, ਬੜੀ ਸੋਹਣੀ ਡਿਜ਼ਾਈਨਿੰਗ ਆ, ਪੁਰਾਣੇ ਤਰੀਕੇ ਦੇ ਨਾਲ ਸਾਰਾ ਟਰੈਡੀਸ਼ਨਲ ਤਰੀਕੇ ਦੇ ਨਾਲ ਘਰ ਬਣਿਆ ਹੋਇਆ। ਇਸ ਪੁਰਾਣੀ ਹਵੇਲੀ ਨੂੰ ਉਸੇ ਤਰੀਕੇ ਦੇ ਨਾਲ ਰੰਗ ਰੋਗਨ ਕਰਕੇ ਲਗਾਤਾਰ ਪਰਿਵਾਰ ਦੇ ਵੱਲੋਂ ਸਾਂਭਿਆ ਜਾ ਰਿਹਾ, ਕਿ ਜ਼ਿਆਦਾ ਚੀਜ਼ਾਂ ਨੂੰ ਜਿਹੜਾ ਉਹ ਮੋਡੀਫਾਈ ਉਹ ਨਹੀਂ ਕੀਤਾ ਜਾ ਰਿਹਾ। ਇੱਥੇ ਜਿਹੜੀਆਂ ਇਸ ਘਰ ਦੇ ਵਿੱਚ ਫਰਸ਼ ਵਗੈਰਾ ਲੱਗੀ ਹੋਈ ਹੈ, ਜਿਸ ਤਰ੍ਹਾਂ ਪਹਿਲਾਂ ਇੱਟਾਂ ਦੀ ਫਰਸ਼ ਲੱਗਦੀ ਸੀ, ਬਿਲਕੁਲ ਉਹੀ ਇੱਟਾਂ ਦੀ ਫਰਸ਼ ਅੱਜ ਵੀ ਇਸ ਘਰ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਕਾਫੀ ਸਾਰੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਉਹ ਵੀ ਪਰਿਵਾਰ ਨੇ ਅੱਜ ਵੀ ਸੰਭਾਲ ਕੇ ਰੱਖੀਆਂ ਹੋਈਆਂ ਨੇ। ਤਾਂ ਦੋਸਤੋ, ਇੱਦਾਂ ਦੇ ਜਿਹੜੇ ਪੁਰਾਣੇ ਵਿਰਾਸਤੀ ਘਰ ਨੇ ਉਹ ਕੁਝ ਕੁ ਪਰਿਵਾਰਾਂ ਦੇ ਹਿੱਸੇ ਆਏ ਅਤੇ ਕੁਝ ਕੁ ਪਰਿਵਾਰਾਂ ਦੇ ਵੱਲੋਂ ਉਹਨਾਂ ਨੂੰ ਸਾਂਭਿਆ ਜਾ ਰਿਹਾ। ਜੈਣੀ ਪਰਿਵਾਰ ਤਕਰੀਬਨ ਵੀਹ ਸਾਲ ਤੋਂ ਜਿਹੜੀ ਟੋਟਲ ਨੈਚੁਰਲ ਖੇਤੀ ਕਰ ਰਿਹਾ ਬਿਨਾਂ ਕਿਸੇ ਕੈਮੀਕਲ ਪੈਸਟੀਸਾਈਡ ਤੋਂ। ਮੌਜੂਦਾ ਸਮੇਂ ਦੇ ਵਿੱਚ JYANI ਨੈਚੁਰਲ ਫਾਰਮ ਜਿਹੜਾ ਉਹ ਟੂਰਿਜ਼ਮ, ਨੈਚੁਰਲ ਖੇਤੀ ਦੀ ਟ੍ਰੇਨਿੰਗ ਵਗੈਰਾ ਉਹ ਵੀ ਮੁਹੱਈਆ ਕਰਵਾਉਂਦਾ ਹੈ। ਇਹ ਅੰਦਰੋਂ ਘਰ ਦੇਖਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਬਾਹਰਲੇ ਪਾਸੇ। ਇਹ ਇੱਥੇ ਗਰਾਊਂਡ ਆ। ਦੋਸਤੋ, ਦਲਜੀਤ ਦੋਸਾਂਝ ਦੀਆਂ ਤੁਸੀਂ ਕੁਝ ਰੀਲਾਂ ਦੇਖੀਆਂ ਹੋਣੀਆਂ, ਜਿਨ੍ਹਾਂ ਦੇ ਵਿੱਚ ਇਹ ਉਹੀ ਗਰਾਊਂਡ ਆ ਜਿੱਥੇ ਉਹ ਐਕਸਰਸਾਈਜ਼ ਵਗੈਰਾ ਕਰਦਾ ਨਜ਼ਰ ਆਉਂਦਾ। ਤਾਂ ਇੱਥੇ ਨਾਲ ਹੀ ਇਹ ਵਾਲੀਬਾਲ ਵਗੈਰਾ ਖੇਡਣ ਦੇ ਵਾਸਤੇ ਨੈੱਟ ਵਗੈਰਾ ਲੱਗਾ ਹੋਇਆ। ਹੋਰ ਵੀ ਇੱਥੇ ਕਾਫੀ ਸਾਰੇ ਗੇਮਿੰਗ ਜ਼ੋਨ ਆ, ਕਿਉਂਕਿ ਸਕੂਲਾਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਇੱਥੇ ਸਕੂਲਾਂ ਦੇ ਵੱਲੋਂ ਲਗਾਤਾਰ ਵਿਜ਼ਿਟ ਕਰਾਇਆ ਜਾਂਦਾ ਹੈ। ਜੈਣੀ ਪਰਿਵਾਰ ਜਿੱਥੇ ਨੈਚੁਰਲ ਖੇਤੀ ਕਰ ਰਿਹਾ, ਉੱਥੇ ਪਸ਼ੂ ਪੰਛੀਆਂ ਦੇ ਨਾਲ ਵੀ ਬਹੁਤ ਜ਼ਿਆਦਾ ਲਗਾਅ ਦੇਖਣ ਨੂੰ ਮਿਲਦਾ ਹੈ। ਤਾਂ ਦੋਸਤੋ, ਇਹ ਕੁਝ ਫਾਰਮ ਹਾਊਸ ਜਿਹੜੇ ਬਣੇ ਹੋਏ ਆ ਉਸ ਦੀਆਂ ਕਲਿੱਪਾਂ ਵੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਹਾਨੂੰ ਵੱਖੋ ਵੱਖ ਤਰ੍ਹਾਂ ਦੇ ਜਿਹੜੇ ਪਸ਼ੂ ਪੰਛੀ ਉਹ ਨਜ਼ਰ ਆਉਂਦੇ ਆ। ਇੱਕ ਛੋਟਾ ਜਿਹਾ ਮਿਊਜ਼ੀਅਮ ਬਣਾਇਆ ਹੋਇਆ ਜਿੱਥੇ ਪੁਰਾਣੇ ਜਿਹੜੇ ਖੇਤੀ ਦੇ ਸੰਦ ਵਗੈਰਾ ਨੇ ਉਹ ਸਾਰੇ ਸਾਂਭੇ ਹੋਏ ਆ। ਉਹ ਤੁਸੀਂ ਦੋਸਤੋ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਜਿਸ ਤਰ੍ਹਾਂ ਪਹਿਲਾਂ ਲੋਕ ਊਠਾਂ ਦੇ ਨਾਲ ਜਾਂ ਬਲਦਾਂ ਦੇ ਨਾਲ ਖੇਤੀ ਕਰਦੇ ਸੀ, ਤਾਂ ਇਹ ਸਾਰੇ ਪੁਰਾਣੇ ਸੰਦ ਸਾਧਨ ਨੇ ਜਿਹੜੇ ਖੇਤੀ ਦੇ, ਉਹ ਵੀ ਪਰਿਵਾਰ ਨੇ ਇੱਥੇ ਡਿਸਪਲੇ ਕੀਤੇ ਹੋਏ ਆ। ਜਿਹੜੇ ਬੱਚੇ ਜਾਂ ਕੋਈ ਵੀ ਇੱਥੇ ਘੁੰਮਣ ਫਿਰਨ ਆਉਂਦਾ ਤਾਂ ਉਹਨਾਂ ਨੂੰ ਇਹ ਚੀਜ਼ਾਂ ਇੱਥੇ ਪੁਰਾਣੀਆਂ ਦੇਖਣ ਨੂੰ ਮਿਲਦੀਆਂ ਨੇ, ਜਿਹੜੀਆਂ ਦੋਸਤੋ ਤੁਸੀਂ ਇਸ ਵੀਡੀਓ ਕਲਿੱਪ ਦੇ ਰਾਹੀਂ ਦੇਖ ਰਹੇ ਹੋ। ਬਿਲਕੁਲ ਨਾਲ ਹੀ ਇੱਥੇ ਜਿਹੜਾ ਗਾਵਾਂ ਦਾ ਉਹ ਵੀ ਫਾਰਮ ਬਣਿਆ ਹੋਇਆ, ਕਿਉਂਕਿ ਇੱਥੇ ਜਿਹੜਾ ਦੁੱਧ, ਲੱਸੀ, ਘਿਓ, ਦਹੀਂ, ਹਰੇਕ ਚੀਜ਼ ਆ ਨੈਚੁਰਲ ਉਹ ਘਰ ਦੀ ਵਰਤੀ ਜਾਂਦੀ ਆ, ਤਾਂ ਉਹ ਇੱਥੇ ਹੀ ਤਿਆਰ ਹੁੰਦੀ ਆ।
ਇਹ ਬਾਹਰਲੇ ਪਾਸੇ ਦੋਸਤੋ ਛੋਟਾ ਜਿਹਾ ਵਿਊ ਤੁਹਾਨੂੰ ਇੱਥੇ ਜਿਹੜੀ ਖੇਤੀ ਹੁੰਦੀ ਆ ਉਸ ਦਾ ਦਿਖਾ ਰਹੇ ਆ। ਇੱਥੇ ਹਰ ਤਰ੍ਹਾਂ ਦੇ ਜਿਹੜੇ ਬੀਜ ਵਗੈਰਾ ਨੇ ਨੈਚੁਰਲ, ਉਹ ਵੀ ਤਿਆਰ ਕੀਤੇ ਜਾਂਦੇ ਆ। ਤਾਂ ਜੇਕਰ ਕੋਈ ਦੋਸਤ ਮਿੱਤਰ ਕਿਸੇ ਵੀ ਤਰ੍ਹਾਂ ਦਾ ਨੈਚੁਰਲ ਬੀ ਪਰਚੇਜ ਕਰਨਾ ਚਾਹੁੰਦੇ ਆ, ਤਾਂ ਆਪਾਂ ਨਾਲ ਸਕਰੀਨ ਦੇ ਉੱਪਰ ਨੰਬਰ ਵੀ ਸਾਂਝਾ ਕੀਤਾ ਹੋਇਆ, ਜਿੱਥੋਂ ਤੁਸੀਂ ਕੰਟੈਕਟ ਕਰ ਸਕਦੇ ਹੋ JYANI ਨੈਚੁਰਲ ਫਾਰਮ ਦੇ ਨਾਲ। JYANI ਨੈਚੁਰਲ ਫਾਰਮ ਦੇ ਓਨਰ ਵਿਸ਼ਵਜੀਤ ਜੀ, ਜਿਨ੍ਹਾਂ ਨੇ ਨਿਊਜ਼ੀਲੈਂਡ ਨੂੰ ਛੱਡ ਕੇ ਪੰਜਾਬ ਦੇ ਆਪਣੇ ਇਸ ਪਿੰਡ ਕਟਹਿੜਾ ਦੇ ਆਪਣੇ ਇਸ ਫਾਰਮ ਹਾਊਸ ਨੂੰ ਚੁਣਿਆ ਤੇ ਹੁਣ ਉਹ ਇਸ ਨੂੰ ਲਗਾਤਾਰ ਡਿਵੈਲਪ ਕਰ ਰਹੇ ਆ। ਦੋਸਤੋ, ਇਹ JYANI ਨੈਚੁਰਲ ਫਾਰਮ ਦੇ ਕੁਝ ਬਾਹਰਲੇ ਪਾਸੇ ਤੋਂ ਵਿਊ ਦਿਖਾ ਰਹੇ ਆ। ਇੱਥੇ ਫਾਰਮ ਦੇ ਬਾਹਰਲੇ ਪਾਸੇ ਨੈਚੁਰਲ ਔਰਗੈਨਿਕ ਸਟੋਰ ਵੀ ਬਣਿਆ ਹੋਇਆ, ਜਿੱਥੋਂ ਤੁਸੀਂ JYANI ਨੈਚੁਰਲ ਫਾਰਮ ਦੇ ਜਿਹੜੇ ਪ੍ਰੋਡਕਟ ਵਗੈਰਾ ਉਹ ਖਰੀਦਣੇ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਇੱਥੋਂ ਪਰਚੇਜ ਕਰ ਸਕਦੇ ਹੋ। ਦੋਸਤੋ, ਤੁਹਾਨੂੰ JYANI ਨੈਚੁਰਲ ਫਾਰਮ ਦੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ, ਤਾਂ ਕਿ ਹੋਰ ਵੀ ਦੋਸਤ ਮਿੱਤਰਾਂ ਦੇ ਤੱਕ ਇਹ ਇੱਕ ਨੈਚੁਰਲ ਜਿਹੜੀ ਖੇਤੀ ਕਰਨ ਦਾ ਸੁਨੇਹਾ ਉਹ ਪਹੁੰਚ ਸਕੇ। ਦੋਸਤੋ, ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।